ਕੌਣ ਸੀ ਬੀਬੀ ਰਜਨੀ ਤੇ ਕੀ ਹੈ ਦੁੱਖ ਭੰਜਨੀ ਬੇਰੀ ਦਾ ਇਤਿਹਾਸ? ਗੁਰੂ ਰਾਮਦਾਸ ਜੀ ਨੇ ਉਸ ਛੱਪੜੀ ਵਾਲੇ ਅਸਥਾਨ ਨੂੰ ਕਿਹੜਾ ਵਰ ਦਿੱਤਾ ਸੀ? ਬੀਬੀ ਰਜਨੀ ਬਾਰੇ ਅਕਸਰ ਅਸੀਂ ਸਾਰੇ ਹੀ ਜਾਣਦੇ ਹਾਂ। ਬੀਬੀ ਰਜਨੀ ਜੀ ਨੂੰ ਉਹਨਾਂ ਦੇ ਪਿਤਾ ਨੇ ਕਿਉਂ ਇੱਕ ਕੋਹੜੀ ਨਾਲ ਵਿਆਹ ਕਰ ਦਿੱਤਾ ਸੀ? ਉਸ ਦੇ ਪਿਤਾ ਨਾਲ ਕੀ ਕੁਝ ਵਾਪਰਿਆ ਸੀ? ਆਓ ਜਾਣਦੇ ਹਾਂ ਸੰਖੇਪ ਵਿੱਚ ਬੀਬੀ ਰਜਨੀ ਦੇ ਇਤਿਹਾਸ ਬਾਰੇ। ਕਿਰਪਾ ਕਰਕੇ ਇਸ ਇਤਿਹਾਸ ਦੀ ਅਸਲ ਸੱਚਾਈ ਅੰਤ ਤੱਕ ਜ਼ਰੂਰ ਸੁਣੋ ਜੀ। ਪੱਟੀ ਸ਼ਹਿਰ ਦਾ ਇੱਕ ਸ਼ਾਹੂਕਾਰ ਸੀ ਦੁਨੀ ਚੰਦ। ਦੁਨੀ ਚੰਦ ਦਾ ਆਪਣੇ ਇਲਾਕੇ ਵਿੱਚ ਬੜਾ ਰੁਤਬਾ ਸੀ। ਉਹ ਬੜਾ ਹੀ ਅਮੀਰ ਸੀ, ਕਿਉਂਕਿ ਉਹ ਸ਼ਾਹੀ ਸਰਕਾਰ ਲਈ ਲੋਕਾਂ ਕੋਲੋਂ ਲਗਾਨ ਵਸੂਲ ਕਰਦਾ ਸੀ। ਦੁਨੀ ਚੰਦ ਦੇ ਪਰਿਵਾਰ ਵਿੱਚ ਉਸ ਦੀਆਂ ਪੰਜ ਧੀਆਂ ਸਨ, ਪਰ ਇਤਿਹਾਸ ਵਿੱਚ ਸੱਤ ਧੀਆਂ ਦਾ ਜ਼ਿਕਰ ਵੀ ਆਉਂਦਾ ਹੈ। ਉਸ ਦਾ ਕੋਈ ਪੁੱਤਰ ਨਹੀਂ ਸੀ। ਧੀਆਂ ਤੋਂ ਬਾਅਦ ਉਹ ਰੱਬ ਅੱਗੇ ਪੁੱਤਰ ਲਈ ਅਰਦਾਸਾਂ ਬੇਨਤੀਆਂ ਕਰਦਾ ਸੀ। ਉਹ ਥਾਂ-ਥਾਂ ਤੇ ਮੰਦਰਾਂ ਮਸੀਤਾਂ ਜਾ ਕੇ ਪੁੱਤਰ ਦੀ ਪ੍ਰਾਪਤੀ ਲਈ ਪਰਮਾਤਮਾ ਅੱਗੇ ਅਰਦਾਸਾਂ ਬੇਨਤੀਆਂ ਕਰਦਾ, ਪਰ ਉਸ ਦੇ ਘਰ ਵਿੱਚ ਕੋਈ ਪੁੱਤਰ ਨਾ ਹੋਇਆ। ਚਾਰ ਧੀਆਂ ਦੇ ਜਨਮ ਤੋਂ ਬਾਅਦ ਜਦੋਂ ਉਸ ਦੀ ਪਤਨੀ ਪੰਜਵੇਂ ਬੱਚੇ ਨੂੰ ਜਨਮ ਦੇਣ ਵਾਲੀ ਸੀ, ਤਾਂ ਦੁਨੀ ਚੰਦ ਨੇ ਗਰੀਬਾਂ ਨੂੰ ਬੜਾ ਹੀ ਦਾਨ ਪੁੰਨ ਕੀਤਾ, ਪੰਡਤਾਂ ਨੂੰ ਬੁਲਾ ਕੇ ਬੜੇ ਹੀ ਹਵਨ ਅਤੇ ਯੱਗ ਕਰਵਾਏ, ਪਰ ਪਰਮਾਤਮਾ ਨੇ ਉਸ ਦੀ ਇੱਛਾ ਪੂਰੀ ਨਾ ਕੀਤੀ। ਉਸ ਦੇ ਘਰ ਇਸ ਵਾਰੀ ਵੀ ਲੜਕੀ ਨੇ ਜਨਮ ਲਿਆ। ਹੁਣ ਉਸ ਦੀਆਂ ਪੰਜ ਧੀਆਂ ਹੋ ਗਈਆਂ ਸਨ। ਪੰਜਵੀਂ ਧੀ ਦਾ ਨਾਮ ਰਜਨੀ ਰੱਖਿਆ ਗਿਆ। ਰਜਨੀ ਦੇ ਜਨਮ ਤੋਂ ਬਾਅਦ ਦੁਨੀ ਚੰਦ ਨੂੰ ਰੱਬ ਤੇ ਭਰੋਸਾ ਨਾ ਰਿਹਾ। ਉਸ ਨੇ ਆਪਣੇ ਇਲਾਕੇ ਦੇ ਸਾਰੇ ਧਰਮ ਅਸਥਾਨ ਬੰਦ ਕਰਵਾ ਦਿੱਤੇ, ਮੰਦਰ ਮਸੀਤਾਂ ਬੰਦ ਕਰਵਾ ਦਿੱਤੇ, ਸਭ ਨੂੰ ਤਾਲੇ ਲਗਵਾ ਦਿੱਤੇ। ਸਮਾਂ ਬੀਤਦਾ ਗਿਆ। ਬੀਬੀ ਰਜਨੀ ਬਚਪਨ ਤੋਂ ਹੀ ਪ੍ਰਮਾਤਮਾ ਦੇ ਨਾਮ ਦਾ ਗੁਣਗਾਨ ਕਰਦੀ ਸੀ, ਪਰ ਦੁਨੀ ਚੰਦ ਨੂੰ ਰਜਨੀ ਦੀ ਪ੍ਰਮਾਤਮਾ ਪ੍ਰਤੀ ਸੱਚੀ ਸ਼ਰਧਾ ਬਿਲਕੁਲ ਹੀ ਪਸੰਦ ਨਹੀਂ ਸੀ। ਬੀਬੀ ਰਜਨੀ ਨੂੰ ਘਰ ਵਿੱਚ ਰੱਬ ਦਾ ਨਾਮ ਨਹੀਂ ਜਪਣ ਦਿੰਦਾ ਸੀ। ਦੁਨੀ ਚੰਦ ਨੇ ਇੱਕ ਦਿਨ ਆਪਣੀਆਂ ਪੰਜੇ ਧੀਆਂ ਨੂੰ ਬੁਲਾਇਆ ਅਤੇ ਪੁੱਛਣ ਲੱਗਿਆ ਕਿ ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਹੋ ਅਤੇ ਕਿਸ ਦਾ ਦਿੱਤਾ ਹੰਢਾਉਂਦੀਆਂ ਹੋ? ਤਾਂ ਉਸ ਦੀਆਂ ਚਾਰ ਧੀਆਂ ਨੇ ਕਿਹਾ, ਪਿਤਾ ਜੀ, ਅਸੀਂ ਤੁਹਾਡਾ ਦਿੱਤਾ ਖਾਂਦੀਆਂ ਹਾਂ ਤੇ ਤੁਹਾਡਾ ਦਿੱਤਾ ਹੀ ਹੰਢਾਉਂਦੀਆਂ ਹਾਂ। ਪਰ ਰਜਨੀ ਚੁੱਪ ਰਹੀ, ਉਸ ਨੇ ਕੋਈ ਉੱਤਰ ਨਾ ਦਿੱਤਾ। ਦੁਨੀ ਚੰਦ ਨੇ ਰਜਨੀ ਨੂੰ ਦੁਬਾਰਾ ਉਹੀ ਸਵਾਲ ਕੀਤਾ ਤਾਂ ਰਜਨੀ ਨੇ ਜਵਾਬ ਦਿੱਤਾ, ਪਿਤਾ ਜੀ, ਇਹ ਭੈਣਾਂ ਸਭ ਝੂਠ ਬੋਲ ਰਹੀਆਂ ਹਨ। ਅਸੀਂ ਸਾਰੇ ਹੀ ਤਾਂ ਉਸ ਰੱਬ ਦਾ ਦਿੱਤਾ ਖਾਂਦੇ ਹਾਂ। ਸਾਡੇ ਘਰ ਵਿੱਚ ਜੋ ਵੀ ਹੈ, ਉਸ ਪਰਮ ਪਰਮਾਤਮਾ ਦਾ ਦਿੱਤਾ ਹੀ ਹੈ। ਉਸ ਰੱਬ ਦਾ ਦਿੱਤਾ ਹੀ ਅਸੀਂ ਸਾਰੇ ਖਾਂਦੇ ਹਾਂ। ਸਾਰੇ ਸੰਸਾਰ ਨੂੰ ਦਾਤਾਂ ਅਤੇ ਰਿਜ਼ਕ ਦੇਣ ਵਾਲਾ ਉਹ ਪਰਮਾਤਮਾ ਹੀ ਹੈ। ਤੁਸੀਂ ਵੀ ਰੱਬ ਦਾ ਦਿੱਤਾ ਹੀ ਖਾਂਦੇ ਹੋ। ਰਜਨੀ ਦੀ ਇਹ ਗੱਲ ਸੁਣ ਕੇ ਦੁਨੀ ਚੰਦ ਬੜਾ ਹੀ ਕ੍ਰੋਧ ਵਿੱਚ ਆਇਆ ਅਤੇ ਗੁੱਸੇ ਵਿੱਚ ਘਰੋਂ ਬਾਹਰ ਚਲਾ ਗਿਆ ਤੇ ਇੱਕ ਪਿੰਗਲੇ ਕੋਹੜੀ ਗਰੀਬ ਨੂੰ ਉਸਨੇ ਦੇਖਿਆ, ਜੋ ਲੋਕਾਂ ਕੋਲੋਂ ਭੀਖ ਮੰਗ ਕੇ ਖਾਂਦਾ ਸੀ। ਦੁਨੀ ਚੰਦ ਉਸ ਕੋਹੜੀ ਨੂੰ ਆਪਣੇ ਘਰ ਲੈ ਆਉਂਦਾ ਹੈ ਅਤੇ ਇੱਕ ਪੰਡਤ ਨੂੰ ਬੁਲਾ ਕੇ ਉਸ ਪਿੰਗਲੇ ਕੋਹੜੀ ਨਾਲ ਬੀਬੀ ਰਜਨੀ ਦਾ ਜ਼ਬਰਦਸਤੀ ਵਿਆਹ ਕਰ ਦਿੰਦਾ ਹੈ। ਵਿਆਹ ਕਰਨ ਤੋਂ ਬਾਅਦ ਬੀਬੀ ਰਜਨੀ ਨੂੰ ਉਸ ਦੇ ਪਤੀ ਵਿਕਰਮ ਦੱਤ ਨੂੰ ਘਰ ਤੋਂ ਬਾਹਰ ਕੱਢ ਦਿੰਦਾ ਤੇ ਦੁਨੀ ਚੰਦ ਨੇ ਕਿਹਾ ਕਿ ਮੈਂ ਹੁਣ ਦੇਖਦਾ ਹਾਂ ਕਿ ਤੇਰਾ ਰੱਬ ਤੈਨੂੰ ਕਿਵੇਂ ਖਵਾਉਂਦਾ ਹੈ, ਤੈਨੂੰ ਕਿਵੇਂ ਰਿਜ਼ਕ ਦਿੰਦਾ ਹੈ। ਰਜਨੀ ਆਪਣੇ ਪਤੀ ਨੂੰ ਇੱਕ ਬੱਘੀ ਵਿੱਚ ਬਿਠਾ ਕੇ ਉਸ ਦੇ ਅੱਗੇ ਰੱਸੀ ਬੰਨ੍ਹ ਕੇ ਖਿੱਚਦੀ ਹੋਈ ਉੱਥੋਂ ਪੱਟੀ ਤੋਂ ਨਿਕਲ ਤੁਰਦੀ ਹੈ। ਉਹ ਪਿੰਡ-ਪਿੰਡ ਜਾ ਕੇ ਰੋਟੀ ਮੰਗਦੀ, ਆਪ ਵੀ ਖਾਂਦੀ ਹੈ ਤੇ ਆਪਣੇ ਕੋਹੜੀ ਪਿੰਗਲੇ ਪਤੀ ਨੂੰ ਵੀ ਖਵਾਉਂਦੀ ਹੈ। ਉਹ ਮੰਗਦੀ ਮੰਗਦੀ ਜਿੱਥੇ ਕਿਤੇ ਵੀ ਕੋਈ ਗੁਰੂ ਧਾਮ, ਮੰਦਰ, ਮਸੀਤ ਹੁੰਦੀ, ਉੱਥੇ ਜਾ ਕੇ ਮੱਥੇ ਰਗੜਦੀ ਅਤੇ ਰੱਬ ਅੱਗੇ ਅਰਦਾਸਾਂ ਬੇਨਤੀਆਂ ਕਰਦੀ। ਕਈ ਦਿਨਾਂ ਬਾਅਦ ਉਹ ਆਪਣੇ ਪਤੀ ਨੂੰ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਗਈ। ਉਸ ਸਮੇਂ ਸ੍ਰੀ ਅੰਮ੍ਰਿਤਸਰ ਨੂੰ ਗੁਰੂ ਕਾ ਚੱਕ ਕਿਹਾ ਜਾਂਦਾ ਸੀ। ਇੱਥੇ ਬੀਬੀ ਰਜਨੀ ਜੀ ਨੇ ਇੱਕ ਬੇਰੀ ਦੀ ਛਾਂ ਹੇਠ ਆਪਣੇ ਪਤੀ ਨੂੰ ਬਿਠਾ ਕੇ ਆਪ ਨੇੜੇ ਦੇ ਪਿੰਡ ਵਿੱਚ ਰੋਟੀ ਮੰਗਣ ਲਈ ਚਲੀ ਗਈ। ਉਸ ਦਾ ਪਤੀ ਬੇਰੀ ਹੇਠ ਬੈਠ ਕੇ ਬੀਬੀ ਰਜਨੀ ਦੀ ਉਡੀਕ ਕਰਨ ਲੱਗਾ ਤਾਂ ਵਿਕਰਮ ਦੱਤ ਕੀ ਦੇਖਦਾ ਹੈ ਕਿ ਬੇਰੀ ਉੱਪਰ ਜੋ ਕਾਂ ਬੈਠੇ ਹਨ, ਉਹਨਾਂ ਵਿੱਚੋਂ ਕੁਝ ਕਾਂ ਉੱਡ ਕੇ ਬੇਰੀ ਦੇ ਨੇੜੇ ਇੱਕ ਛੱਪੜੀ ਵਾਲੇ ਪਾਣੀ ਵਿੱਚ ਚੁੱਭੀ ਮਾਰਦੇ ਹਨ। ਚੁੱਭੀ ਮਾਰਨ ਤੋਂ ਬਾਅਦ ਕਾਲੇ ਕਾਂ ਚਿੱਟੇ ਹੋ ਕੇ ਉੱਡ ਜਾਂਦੇ ਹਨ। ਉਸ ਨੇ ਇਸ ਤਰ੍ਹਾਂ ਵੇਖ ਕੇ ਮਨ 'ਚ ਵਿਚਾਰ ਕੀਤਾ, ਜੇ ਕਾਲੇ ਕਾਂ ਚਿੱਟੇ ਹੋ ਸਕਦੇ ਹਨ ਤਾਂ ਮੈਂ ਵੀ ਇਸ ਪਾਣੀ ਵਿੱਚ ਚੁੱਭੀ ਮਾਰ ਕੇ ਦੇਖਾਂ ਕਿ ਰੱਬ ਕਰੇ ਮੇਰਾ ਵੀ ਕੋਹੜ ਤੇ ਪਿੰਗਲਪਣ ਠੀਕ ਹੋ ਜਾਵੇ। ਉਹ ਬੱਘੀ ਚੋਂ ਨਿਕਲ ਕੇ ਧਰਤੀ ਤੇ ਰਿੜ੍ਹਦਾ ਰਿੜ੍ਹਦਾ ਹੋਇਆ ਛੱਪੜੀ ਕੋਲ ਆ ਗਿਆ ਤੇ ਬੇਰੀ ਦੀ ਇੱਕ ਟਾਹਣੀ ਨੂੰ ਹੱਥ ਨਾਲ ਪਕੜ ਕੇ ਛੱਪੜੀ ਵਿੱਚ ਰੱਬ ਦਾ ਨਾਂ ਲੈ ਕੇ ਚੁੱਭੀ ਮਾਰਨ ਲੱਗਿਆ। ਜਦੋਂ ਉਹ ਛੱਪੜੀ ਚੋਂ ਚੁੱਭੀ ਮਾਰ ਕੇ ਬਾਹਰ ਆਇਆ ਤਾਂ ਉਸ ਦਾ ਕੋਹੜ ਤੇ ਪਿੰਗਲਪਣ ਬਿਲਕੁਲ ਠੀਕ ਹੋ ਗਿਆ ਸੀ। ਉਹ ਆਪਣੇ ਆਪ ਨੂੰ ਬਿਲਕੁਲ ਨਵਾਂ ਨਰੋਇਆ ਤੇ ਤੰਦਰੁਸਤ ਵੇਖ ਰਿਹਾ ਸੀ। ਉਹ ਬੇਰੀ ਹੇਠਾਂ ਬੈਠ ਕੇ ਹੁਣ ਬੀਬੀ ਰਜਨੀ ਦੀ ਉਡੀਕ ਕਰਨ ਲੱਗਾ। ਉਧਰ ਬੀਬੀ ਰਜਨੀ ਪਿੰਡ 'ਚ ਰੋਟੀ ਮੰਗ ਕੇ ਆਉਂਦੀ ਹੋਈ ਵਾਪਸ ਨੰਗੇ ਪੈਰੀਂ ਆਉਂਦੀ ਹੈ। ਰੱਬ ਅੱਗੇ ਅਰਦਾਸਾਂ ਕਰਦੀ, ਹੇ ਸੱਚੇ ਪਾਤਸ਼ਾਹ, ਮੇਰੇ ਪਤੀ ਨੂੰ ਠੀਕ ਕਰ ਦਿਓ। ਮੈਨੂੰ ਤੇਰੇ ਉੱਤੇ ਪੂਰਾ ਵਿਸ਼ਵਾਸ ਹੈ, ਪੂਰਾ ਯਕੀਨ ਹੈ। ਅਸੀਂ ਤੇਰਾ ਹੀ ਦਿੱਤਾ ਖਾਂਦੇ ਹਾਂ। ਹੇ ਸਤਿਗੁਰ ਜੀ, ਜੇ ਮੰਗ ਕੇ ਹੀ ਸਾਨੂੰ ਰੋਟੀ ਖਾਣੀ ਪਵੇ ਤਾਂ ਮੈਂ ਇਹ ਸਭ ਕੁਝ ਕਰਨ ਲਈ ਤਿਆਰ ਹਾਂ, ਪਰ ਮੇਰੇ ਪਤੀ ਨੂੰ ਠੀਕ ਕਰ ਦਿਓ। ਮੈਂ ਸਾਰੀ ਉਮਰ ਆਪਣੇ ਪਤੀ ਦੀ ਸੇਵਾ ਕਰਾਂਗੀ, ਮੇਰੇ ਪਤੀ ਨੂੰ ਤੰਦਰੁਸਤੀ ਬਖਸ਼ੋ।
ਬੀਬੀ ਰਜਨੀ ਉੱਥੇ ਆਈ ਤਾਂ ਆਪਣੇ ਪਿੰਗਲੇ ਪਤੀ ਨੂੰ ਬੱਘੀ ਵਿੱਚ ਨਾ ਦੇਖ ਕੇ ਡਰ ਗਈ ਅਤੇ ਬੜੀ ਹੈਰਾਨ ਹੋਈ। ਉਹ ਆਪਣੇ ਪਤੀ ਦੇ ਥਾਂ ਤੇ ਉੱਥੇ ਹੋਰ ਬੈਠੇ ਨੌਜਵਾਨ ਨੂੰ ਵੇਖ ਕੇ ਡਰ ਗਈ। ਪਰ ਰਜਨੀ ਨੂੰ ਨਹੀਂ ਪਤਾ ਸੀ ਕਿ ਇਹ ਨੌਜਵਾਨ ਉਸ ਦਾ ਪਤੀ ਹੈ ਅਤੇ ਉਸ ਨਾਲ ਲੜਨ ਲੱਗੀ ਕਿ ਮੈਂ ਇੱਥੇ ਆਪਣੇ ਕੋਹੜੀ ਪਤੀ ਨੂੰ ਛੱਡ ਕੇ ਗਈ ਹਾਂ, ਉਹ ਕਿੱਥੇ ਹੈ? ਉਹ ਸਮਝਦੀ ਹੈ ਕਿ ਜੋ ਕੋਹੜੀ ਹੁਣ ਠੀਕ ਹੋ ਚੁੱਕਾ ਹੈ, ਉਹ ਕੋਈ ਡਾਕੂ ਜਾਂ ਚੋਰ ਲੁਟੇਰਾ ਹੈ, ਜਿਸ ਨੇ ਉਸ ਦੇ ਪਤੀ ਨੂੰ ਮਾਰ ਦਿੱਤਾ ਉਸ ਨੂੰ ਪਾਉਣ ਲਈ। ਰੌਲਾ ਸੁਣ ਕੇ ਨਾਲ ਦੇ ਖੇਤਾਂ ਵਿੱਚ ਕੰਮ ਕਰਨ ਵਾਲੇ ਕਿਸਾਨ ਉਹਨਾਂ ਕੋਲੇ ਆ ਜਾਂਦੇ ਹਨ। ਕਿਸਾਨਾਂ ਦੇ ਪੁੱਛਣ ਤੇ ਬੀਬੀ ਰਜਨੀ ਸਾਰੀ ਗੱਲ ਦੱਸਦੀ ਹੈ ਕਿ ਇਸ ਨੇ ਮੇਰੇ ਕੋਹੜੀ ਪਤੀ ਨੂੰ ਮਾਰ ਦਿੱਤਾ ਹੈ। ਪਰ ਵਿਕਰਮ ਦੱਤ ਕਹਿੰਦਾ ਹੈ, ਮੈਂ ਹੀ ਹਾਂ ਇਸ ਦਾ ਪਤੀ। ਰਜਨੀ, ਤੂੰ ਸ਼ੱਕ ਨਾ ਕਰ, ਤੇਰੀ ਸੇਵਾ ਤੇ ਤੇਰੀ ਭਗਤੀ ਪ੍ਰਮਾਤਮਾ, ਸੱਚੀ ਸ਼ਰਧਾ ਤੇਰੀ ਪ੍ਰਮਾਤਮਾ ਨੇ ਸੁਣ ਲਈ ਹੈ, ਤੇਰੀ ਜਿੱਤ ਹੋਈ ਹੈ, ਪਰਮਾਤਮਾ ਪ੍ਰਤੀ ਤੇਰੀ ਸ਼ਰਧਾ ਪੂਰੀ ਹੋ ਗਈ ਹੈ। ਮੈਂ ਠੀਕ ਹੋ ਗਿਆ ਹਾਂ, ਮੈਂ ਬਿਲਕੁਲ ਠੀਕ ਹੋ ਗਿਆ ਹਾਂ, ਮੈਂ ਤੇਰਾ ਹੀ ਪਤੀ ਵਿਕਰਮ ਦੱਤ ਹਾਂ। ਰਜਨੀ ਨੂੰ ਅਜੇ ਵੀ ਵਿਸ਼ਵਾਸ ਨਹੀਂ ਆ ਰਿਹਾ ਸੀ, ਪਰ ਕਿਸਾਨਾਂ ਦੇ ਕਹਿਣ ਤੇ ਸਾਰੇ ਸ੍ਰੀ ਗੁਰੂ ਰਾਮਦਾਸ ਜੀ ਪਾਸ ਆ ਜਾਂਦੇ ਹਨ, ਜਿੱਥੇ ਗੁਰੂ ਸਾਹਿਬ ਜੀ ਸੰਤੋਖਸਰ ਸਰੋਵਰ ਦੀ ਖੁਦਾਈ ਕਰ ਰਹੇ ਸਨ। ਦੋਨਾਂ ਦੀ ਗੱਲ ਸੁਣ ਕੇ ਗੁਰੂ ਸਾਹਿਬ ਜੀ ਨੇ, ਗੁਰੂ ਜੀ ਨੇ ਕਿਹਾ, ਰਜਨੀ, ਤੇਰਾ ਪਤੀ ਬਿਲਕੁਲ ਠੀਕ ਕਹਿ ਰਿਹਾ ਹੈ ਕਿ ਉਹ ਅਸਥਾਨ ਕੋਈ ਆਮ ਪਾਣੀ ਵਾਲੀ ਛੱਪੜੀ ਨਹੀਂ ਹੈ, ਉਹ ਤਾਂ ਅੰਮ੍ਰਿਤ ਦਾ ਕੁੰਡ ਹੈ। ਗੁਰੂ ਜੀ ਸਮੇਤ ਸਾਰੇ ਉਸ ਛੱਪੜੀ ਕੋਲ ਆ ਜਾਂਦੇ ਹਨ। ਹੁਣ ਵਿਕਰਮ ਦੱਤ ਨੇ ਜਿਹੜਾ ਹੱਥ ਟਾਹਣੀ ਨੂੰ ਪਾਇਆ ਸੀ, ਆਪਣਾ ਹੱਥ ਦਿਖਾਇਆ, ਜਿਸ ਥਾਂ ਤੇ ਅਜੇ ਵੀ ਕੋਹੜ ਦੇ ਨਿਸ਼ਾਨ ਉੱਭਰੇ ਹੋਏ ਸਨ। ਸਾਰਿਆਂ ਦੇ ਸਾਹਮਣੇ ਵਿਕਰਮ ਨੇ ਛੱਪੜੀ ਵਿੱਚ ਆਪਣਾ ਹੱਥ ਪਾਇਆ ਤੇ ਉਹ ਹੱਥ ਵੀ ਜਦੋਂ ਪਾਣੀ ਵਿੱਚੋਂ ਬਾਹਰ ਕੱਢਿਆ ਤਾਂ ਬਿਲਕੁਲ ਨਵਾਂ ਨਰੋਇਆ ਤੇ ਤੰਦਰੁਸਤ ਹੋ ਗਿਆ। ਉਸ ਪਿੱਛੋਂ ਰਜਨੀ ਨੂੰ ਪੂਰਾ ਭਰੋਸਾ ਹੋ ਗਿਆ ਕਿ ਇਹ ਮੇਰੇ ਹੀ ਪਤੀ ਹਨ ਤੇ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਨਮਸਕਾਰ ਕਰਕੇ ਅਸ਼ੀਰਵਾਦ ਲਿਆ। ਉਧਰ ਦੁਨੀ ਚੰਦ ਸ਼ਾਹੂਕਾਰ ਹੁਣ ਪੂਰੀ ਤਰ੍ਹਾਂ ਕੰਗਾਲ ਹੋ ਗਿਆ ਸੀ। ਉਸ ਦਾ ਧਨ ਸਾਰਾ ਡਾਕੂ ਅਤੇ ਲੁਟੇਰਿਆਂ ਨੇ ਲੁੱਟ ਲਿਆ ਸੀ। ਉਹ ਵੀ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਸੀ। ਉਸ ਨੂੰ ਵੀ ਹੁਣ ਯਕੀਨ ਹੋ ਗਿਆ ਸੀ ਕਿ ਸਾਰਿਆਂ ਨੂੰ ਦਾਤਾਂ ਦੇਣ ਵਾਲਾ, ਸਾਰਿਆਂ ਨੂੰ ਰੋਟੀ ਖਵਾਉਣ ਵਾਲਾ ਪਰਮਾਤਮਾ ਹੀ ਹੈ। ਅੱਗੇ ਚੱਲ ਕੇ ਉਸ ਅਸਥਾਨ ਉੱਤੇ ਸਰੋਵਰ ਦੀ ਖੁਦਾਈ ਕਰਵਾਈ ਜਾਂਦੀ ਹੈ। ਖੁਦਾਈ ਵਿੱਚ ਬਾਬਾ ਬੁੱਢਾ ਸਾਹਿਬ ਜੀ, ਗੁਰੂ ਰਾਮਦਾਸ ਜੀ, ਭਾਈ ਮੱਝ ਜੀ, ਬੀਬੀ ਰਜਨੀ ਜੀ ਅਤੇ ਵਿਕਰਮ ਦੱਤ ਨੇ ਆਪ ਸੇਵਾ ਕੀਤੀ ਸੀ। ਉਦੋਂ ਤੋਂ ਲੈ ਕੇ ਅੱਜ ਤੱਕ ਉਹ ਦੁੱਖ ਭੰਜਨੀ ਬੇਰੀ ਅੱਜ ਵੀ ਸਥਾਪਿਤ ਹੈ ਅਤੇ ਛੱਪੜੀ ਵਾਲੀ ਥਾਂ ਤੇ ਅੰਮ੍ਰਿਤ ਸਰੋਵਰ ਬਣ ਚੁੱਕਾ ਹੈ। ਅੱਜ ਵੀ ਇਸ ਪਾਵਨ ਪਵਿੱਤਰ ਸਰੋਵਰ ਵਿੱਚ ਲੋਕ ਸ਼ਰਧਾ ਨਾਲ ਇਸ਼ਨਾਨ ਕਰਕੇ ਆਪਣੇ ਮਾਨਸਿਕ ਅਤੇ ਸਰੀਰਕ ਰੋਗਾਂ ਤੋਂ ਮੁਕਤੀ ਪ੍ਰਾਪਤ ਕਰਦੇ ਹਨ। ਸਾਰੇ ਬੋਲੋ ਜੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ। ਭੁੱਲ ਗਲਤੀ ਮਾਫ ਕਰਨਾ ਜੀ। ਕਿਰਪਾ ਕਰਕੇ ਇਸ ਨੂੰ ਸ਼ੇਅਰ ਜ਼ਰੂਰ ਕਰਨਾ ਜੀ।